ਹੈਲੋ ਜੀ, ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਹੈ ਜੀ ਸਾਰਿਆਂ ਨੂੰ। ਤੇ ਇੱਥੇ ਹੈ ਨਾ ਸਵੇਰ ਦੀ ਸ਼ੁਰੂਆਤ ਹੋ ਗਈ ਸੀ ਤੇ ਮੈਂ ਮੰਦਰ ਜਾ ਆਈ ਸੀ ਨਹਾ ਧੋ ਕੇ, ਤੇ ਮੰਦਰ ਜਾ ਕੇ ਫਿਰ ਮੈਂ ਆ ਗਈ ਸੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਤੁਹਾਨੂੰ ਰਾਜੀ ਖੁਸ਼ੀ ਰੱਖੇ, ਤੰਦਰੁਸਤੀ ਦੇਵੇ, ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੰਦਰੋਂ ਆ ਕੇ ਬਸ ਮੈਂ ਇੱਥੇ ਰੋਟੀ ਲਾਉਣ ਲੱਗ ਗਈ ਸੀ ਕਿਉਂਕਿ ਲੇਟ ਹੋ ਗਈ ਸੀ। ਮੈਂ ਫਟਾਫਟ ਆਈ ਭੱਜੀ ਤੇ ਆ ਕੇ ਬਸ ਮੈਂ ਹੈ ਨਾ ਰਿਸ਼ੂ ਦਾ ਟਾਈਮ ਹੋ ਗਿਆ ਸੀ, ਸੱਤ ਵੱਜ ਗਏ ਸੀ ਪੂਰੇ ਤੇ ਪੰਦਰਾਂ 'ਤੇ ਇਹਦੀ ਵੈਨ ਹੋ ਆ ਜਾਂਦੀ ਹੈ। ਤੇ ਫਿਰ ਮੈਂ ਫਟਾਫਟ ਹੈ ਨਾ, ਇਹ ਕਹਿੰਦਾ ਰਹਿਣ ਦੇ ਰੋਟੀ ਬਣਾਉਣ ਨੂੰ, ਵੀ ਮੈਨੂੰ ਪੈਸੇ ਦੇ ਦੇ, ਮੈਂ ਉੱਥੇ ਖਾ ਲੂੰਗਾ ਕੁਛ। ਮੈਂ ਕਿਹਾ ਨਹੀਂ ਵੀ ਮੈਂ ਬਣਾ ਦਿੰਦੀ ਹਾਂ, ਤੇ ਤੂੰ ਹੈ ਨਾ ਬਸ ਆਪਦਾ ਚਾਹ ਚੂਹ ਪਾ ਗਲਾਸਾਂ ਦੇ ਵਿੱਚ ਤੇ ਆਪਦੀ ਮੈਂ ਰੋਟੀ ਤਿਆਰ ਕਰ ਦਿੰਦੀ ਹਾਂ ਬਸ। ਫਿਰ ਮੈਂ ਦਵਾ ਦਵਾ ਇਹਦੀ ਰੋਟੀ ਤਿਆਰ ਕੀਤੀ। ਜਦੋਂ ਨੂੰ ਇਹਨੇ ਖਾਧੀ ਰੋਟੀ ਤੇ ਮੈਂ ਇਹਦੇ ਟਿਫਨ ਦੇ ਵਿੱਚ ਪਾਤੀ ਸੀ ਰੋਟੀ, ਪੈਕ ਕਰਤੀ ਸੀ। ਤੇ ਮੈਂ ਨਾਲ ਨਾਲ ਗੱਲਾਂ ਕਰੀ ਜਾਂਦੀ ਸੀ ਕਿਉਂਕਿ ਅੱਜ ਉਹਨੇ ਜਲਦੀ ਆ ਜਾਣਾ ਸੀ। ਤੇ
ਤੇ ਜੀ ਮੈਂ ਰੋਟੀ ਬਣਾ ਲਈ, ਹੁਣ ਸੁਬਾਹ ਦਾ ਨਾਸ਼ਤਾ ਬਣਾ ਲਿਆ ਤੇ ਰਿਸ਼ੂ ਚਲਿਆ ਗਿਆ ਸਕੂਲ ਤੇ ਰਿਸ਼ੂ ਸਕੂਲ ਵਗ ਗਿਆ। ਮੈਂ ਤਾਂ ਹਨਾ ਮੰਦਰ ਗਈ ਸੀ ਤੇ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ। ਫਟਾਫਟ ਆ ਕੇ ਰੋਟੀ ਲਾਈ, ਉਹਨੂੰ ਲਾ ਕੇ ਦਿੱਤੀ। ਮੈਂ ਕਿਹਾ ਤੂੰ ਜਾ, ਤੇ ਉਹਦੇ ਵੈਨ ਦਾ ਟਾਈਮ ਹੋ ਗਿਆ ਸੀ। ਤੇ ਇੱਕ ਵੈਨ ਨਾ ਸਾਡੇ ਬਾਹਰ 'ਚ ਨਹੀਂ ਖੜਦੀ ਹੈਗੀ, ਬਾਹਰ 'ਚ ਵੈਨ ਖੜਦੀ ਨਹੀਂ, ਵੈਨ ਉਹ ਪਰਾਂ ਖੜਦੀ ਹੈ ਜਾ ਕੇ, ਕਿਉਂਕਿ ਉੱਥੋਂ ਪੱਟਿਆ ਪਿਆ ਸਾਰਾ, ਮਿੱਟੀ ਮਿੱਟੀ ਹੋਈ ਪਈ ਹੈ ਪੁਲੀਆਂ ਪਾਉਂਦੇ ਇਸ ਕਰਕੇ, ਤੇ ਵੈਨ ਪਿੱਛੇ ਖੜ ਜਾਂਦੀ ਹੈ। ਤੇ ਹੁਣ ਮੈਂ ਹਨਾ ਰੋਟੀ ਬਣਾ ਲਈ ਤੇ ਨਾਸ਼ਤਾ ਸੁਬਾਹ ਦਾ ਦਾਲ ਵਾਲੀ ਰੋਟੀਆਂ ਬਣਾਈਆਂ ਜੀ ਅੱਜ। ਆ ਜਾਓ ਜੀ, ਤੁਸੀਂ ਵੀ ਕਰ ਲਓ ਨਾਸ਼ਤਾ। ਤੇ ਇੱਧਰ ਆਪਣੀ ਚਾਹ, ਚਟਨੀ, ਘਿਓ ਹੈ ਤੇ ਆ ਦਾਲ ਵਾਲੀ ਰੋਟੀਆਂ। ਤੇ ਆ ਜਾਓ ਜੀ ਤੁਸੀਂ ਵੀ ਸਾਰੇ YouTube family ਕਰ ਲਓ ਨਾਸ਼ਤਾ। ਹੁਣ ਸੁਨੇਹਾ ਨਾਸ਼ਤਾ ਕਰੂਗੀ ਕਿਉਂਕਿ ਇਹਦੀ ਬੱਸ ਦਾ ਟਾਈਮ ਵੀ ਹੋਇਆ ਪਿਆ। ਤੇ ਬਸ ਮੈਂ ਹੁਣ ਆਹ ਸਾਰਾ ਚੱਕ ਦੂੰਗੀ ਖਲਾਰਾ ਇੱਥੋਂ, ਭਾਂਡੇ ਵਗੈਰਾ ਮਾਂਜਣ ਵਾਲੇ ਆ, ਗੈਂਗੋ ਸਾਫ਼ ਕਰੂੰਗੀ, ਪਰਾਂਤ 'ਚ ਆਪਾਂ ਪਾਣੀ ਪਾਵਾਂਗੇ ਅੱਜ, ਧੋਣ ਵਾਲੀ ਆ। ਮੈਂ ਦੂਜੇ ਤੀਜੇ ਦੂਜੇ ਕੁ ਦਿਨ ਤਾਂ ਧੋਈ ਦਿੰਦੀ ਹਾਂ, ਤੀਜੇ ਦਿਨ ਤਾਂ ਨਹੀਂ। ਕਿਤੇ ਭਾਵਾਂ ਦੀ ਐਮਰਜੈਂਸੀ ਕਿਤੇ ਜਾਣਾ ਪਵੇ ਤਾਂ ਤੀਜਾ ਚੌਥਾ ਦਿਨ ਹੋ ਜਾ ਪਰਾਂਤ ਧੋਣ ਨੂੰ, ਪਰ ਦੂਜੇ ਦਿਨ ਰੋਜ਼ ਹੀ। ਚਕਲਾ ਵੇਲਣਾ ਤਾਂ ਮੇਰਾ ਡੇਲੀ ਦਾ ਹੀ ਹੁੰਦਾ ਧੋਣ ਵਾਲਾ, ਤੇ ਪਰਾਂਤ ਮੈਂ ਹਨਾ ਵੀ ਦੂਜੇ ਦਿਨ ਧੋ ਦਿੰਦੀ ਹੁੰਦੀ ਹਾਂ। ਤੇ ਚਕਲਾ ਵੇਲਣਾ ਤੇ ਤਵਾ ਇਹ ਮੈਂ ਡੇਲੀ ਧੋਂਦੀ ਹਾਂ ਜੀ, ਸਾਫ਼ ਕਰਦੀ ਹਾਂ। ਤੇ ਤਵਾ ਤਾਂ ਮੈਂ ਰੋਟੀ ਪਕਾਉਣ ਤੋਂ ਪਹਿਲਾਂ ਵੀ ਸਾਫ਼ ਕਰਦੀ ਹਾਂ, ਫਿਰ ਰੋਟੀ ਪਕਾਉਣ ਤੋਂ ਬਾਅਦ ਵੀ ਸਾਫ਼ ਕਰਕੇ ਰੱਖਦੀ ਹਾਂ। ਤੇ ਬਸ ਜੀ ਆਪਣੇ ਕੰਮ ਕਾਰ ਹੋ ਗਏ ਜੀ ਸਾਰੇ, ਤੇ ਸਾਰਾ ਹੋ ਗਿਆ ਜੀ ਕੰਮ ਆਪਣਾ। ਤੇ ਅੱਜ ਕੱਪੜੇ ਦੇਖਦੀ ਆਂ ਵੀ ਧੋਵਾਂ ਕਿ ਰਹਿਣ ਦਾ। ਇੱਕ ਜੀ ਕਰਦਾ ਕੱਲ੍ਹ ਨੂੰ ਧੋਣਾ, ਇੱਕ ਜੀ ਕਰਦਾ ਅੱਜ ਧੋਣਾ, ਬਾਕੀ ਦੇਖਦੇ ਹਾਂ ਹਨਾ ਕਿਵੇਂ ਬਣਦਾ ਪ੍ਰੋਗਰਾਮ। ਤੇ ਰੋਟੀਆਂ ਆਪਣੀਆਂ ਬਣ ਗਈਆਂ ਬਸ, ਇਹਦੇ ਡੈਡੀ ਹੁੰਦੇ ਮੰਦਰ ਗਏ ਹੋਏ ਆ।
ਤੇ ਬਸ ਫਿਰ ਆਪਾਂ ਰੋਟੀ ਪਾ ਦਾਂਗੇ ਆਪਦੀ ਤੇ ਉਹਨਾਂ ਦੀ। ਮੈਂ ਦਵਾਈ ਲੈਣੀ ਹੁੰਦੀ, ਦਵਾਈ ਨਾਲ ਜੀ ਪੇਟ ਬਹੁਤ ਜ਼ਿਆਦਾ ਹੈ ਨਾ ਭਰ ਜਾਂਦਾ, ਕਿਉਂਕਿ ਪਾਣੀ ਅੱਧਾ ਜੱਗ ਪੀਤਾ ਜਾਂਦਾ ਪਾਣੀ ਦਾ ਦਵਾਈ ਦੇ ਨਾਲ ਥੋੜ੍ਹਾ ਥੋੜ੍ਹਾ ਕਰਕੇ। ਤੇ ਤਾਂ ਕਰਕੇ ਹੈ ਨਾ ਮੈਂ ਮੈਨੂੰ ਉਹ ਕਹਿੰਦੇ ਤੂੰ ਪਹਿਲੇ ਹੀ ਰੋਟੀ ਖਾ ਲਿਆ ਕਰ ਆਪਦੀ, ਮੈਨੂੰ ਉਡੀਕਿਆ ਨਾ ਕਰ, ਵੇਟ ਨਾ ਕਰਿਆ ਕਰ ਮੇਰੀ। ਮੈਂ ਕਿਹਾ ਚੱਲ ਠੀਕ ਆ। ਫਿਰ ਵੀ ਪਹਿਲਾਂ ਹੈ ਨਾ ਖਾਧੀ ਨਹੀਂ ਜਾਂਦੀ ਰੋਟੀ, ਐਂ ਹੁੰਦਾ ਵੀ ਚੱਲ ਆ ਜਾਣ ਇਕੱਠੇ ਖਾ ਲਈਏ। ਤੇ ਇਸ ਕਰਕੇ ਫਿਰ ਉਹ ਕਹਿੰਦੇ ਚੱਲ ਤੂੰ ਵੀ ਹੈ ਨਾ ਆਪਦੀ ਖਾ ਲਿਆ ਕਰ ਰੋਟੀ। ਮੈਂ ਮੰਦਰ ਜਾ ਆਈ ਬਸ, ਮੈਂ ਸੁਬਾਹ ਸੁਬਾਹ ਹੀ ਜਾ ਵੜੀ ਸੀ। ਮੇਰੇ ਜੇਠ ਦੀ ਕੁੜੀ ਜਾਂਦੀ ਮੰਦਰ, ਉਹਨੂੰ ਉਹ ਵੀ ਸਾਡੇ ਕਰਕੇ ਜਾਣ ਲੱਗੀ ਹੈ, ਪਹਿਲਾਂ ਤਾਂ ਜਾਂਦੀ ਨਹੀਂ ਹੁੰਦੀ ਸੀ। ਕਹਿੰਦੀ ਚੱਲ ਮੈਂ ਵੀ ਜਾਇਆ ਕਰੂੰਗੀ। ਫਿਰ ਉਹਨੇ ਹੈ ਨਾ ਅਗਾਂਹ ਜਾਣਾ ਹੁੰਦਾ ਆਪਦੀ ਡਿਊਟੀ 'ਤੇ, ਜੋਬ ਕਰਦੀ ਹੈ, ਇਸ ਕਰਕੇ ਫਿਰ ਉਹ ਉਹਦੇ ਨਾਲ ਹੀ ਵਗ ਜਾਂਦੀ ਹਾਂ। ਮੈਂ ਕਿਹਾ ਚੱਲ ਸੁਬਾਹ ਸੁਬਾਹ ਵਧੀਆ। ਤੇ ਬਸ ਜੀ ਹੁਣ ਬਾਅਦ 'ਚ ਮਿਲਦੇ ਹਾਂ ਆਪਾਂ।
ਤੇ ਇੱਥੇ ਹੈ ਨਾ ਦੇਖੋ ਜੀ, ਮੈਂ ਰੋਟੀ ਪਾਣੀ ਬਣਾ ਕੇ ਤੇ ਇੱਥੇ ਖਲਾਰਾ ਚੱਕਣ ਲੱਗ ਗਈ ਸੀ ਸਾਰਾ ਹੈ ਨਾ। ਬੱਚੇ ਐਂ ਸੁਬਾਹ ਸੁਬਾਹ ਖਿਲਾਰ ਜਾਂਦੇ ਆ। ਹੁਣ ਤਾਂ ਸਾਫ਼ ਹੋ ਸੀ, ਝਾੜੂ ਪੋਚਾ ਕੀਤਾ ਸੀ, ਬਸ ਧੋਣ ਵਾਲੇ ਕੱਪੜੇ ਚੱਕਣ ਵਾਲੇ ਸੀ ਹੈ ਨਾ। ਤੇ ਬਾਕੀ ਇੱਥੇ ਜਰਾਬਾਂ ਵਗੈਰਾ ਪਈਆਂ ਸੀ, ਉਹ ਮੈਂ ਹੈ ਨਾ ਸੈੱਟ ਕਰਕੇ ਸਾਰਾ ਸਮਾਨ ਚੱਕ ਦੂੰਗੀ, ਧੋਣ ਵਾਲੇ ਇੱਕ ਸਾਈਡ ਕਰ ਦੂੰਗੀ। ਆਹ ਸਾਰੇ ਧੋਣ ਵਾਲੇ ਆ ਕੱਪੜੇ ਤੇ ਮੈਂ ਬਾਹਰ ਲੈ ਜੂੰਗੀ ਇਹਨਾਂ ਨੂੰ ਚੱਕ ਕੇ ਸਾਰਿਆਂ ਨੂੰ, ਬਾਹਰ ਮੰਜੇ 'ਤੇ ਰੱਖ ਦੂੰਗੀ ਧੋਣ ਵਾਲੇ। ਮੈਂ ਅੱਜ ਤਾਂ ਕੱਪੜੇ ਧੋਤੇ ਨਹੀਂ, ਮੈਂ ਕਿਹਾ ਕੱਲ੍ਹ ਨੂੰ ਧੋਊਂਗੀ। ਤੇ ਬਸ ਹੈ ਨਾ ਮੈਂ ਸਾਰਾ ਕੰਮ ਕਾਰ ਕਰ ਲਿਆ ਸੀ ਤੇ ਝਾੜੂ ਸੈੱਟ ਕਰਕੇ ਰੱਖੂੰਗੀ ਹੈ ਨਾ। ਸੁਬਾਹ ਸੁਬਾਹ ਤਾਂ ਇੰਨੀ ਕਾਹਲੀ ਹੁੰਦੀ ਹੈ, ਬਸ ਬੱਚਿਆਂ ਨੂੰ ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਚੀਜ਼ ਸੁੱਟ ਜਾਂਦੇ ਆ, ਫਿਰ ਦੁਬਾਰੇ ਹੈ ਨਾ ਮੈਨੂੰ ਸੈੱਟ ਕਰਨੀ ਪੈਂਦੀ ਹੈ। ਤੇ ਇੱਥੇ ਜੋਤ ਲੱਗ ਗਈ ਸੀ। ਤੇ ਇੱਥੇ ਮੈਂ ਹੈ ਨਾ ਭਾਂਡੇ ਵਗੈਰਾ ਹੁਣ ਚੱਕ ਰਹੀ ਸੀ, ਦਸ ਕੁ ਵਜੇ ਦਾ ਟਾਈਮ ਸੀ ਤੇ ਪਰਾਤ ਮਾਂਜਣ ਵਾਲੀ ਸੀ, ਬਾਕੀ ਸਾਰਾ ਕੁਛ ਕਰਤਾ ਸੀ ਕੰਮ। ਤੇ ਭਾਂਡੇ ਮੈਂ ਟੋਕਰੇ 'ਚੋਂ ਕੱਢੀ ਜਾਂਦੀ ਸੀ, ਮਾਂਜ ਕੇ ਰੱਖੇ ਸੀ ਸਾਰੇ। ਮੈਂ ਕਿਹਾ ਚੱਲ ਹੈ ਨਾ ਸਾਰੇ ਚੱਕਦਾ ਵਿੱਚੋਂ ਭਾਂਡੇ, ਜਿਹੜੇ ਵੱਡੇ ਵੱਡੇ ਹੁੰਦੇ ਜੱਗ ਵਗੈਰਾ, ਟੋਪੀਏ ਵਗੈਰਾ ਸਾਰੇ ਮੈਂ ਸੈੱਟ ਕਰੀ ਜਾਂਦੀ ਸੀ। ਕੱਪ ਚੱਕਤੇ ਸੀ ਤੇ ਮੈਂ ਸਾਰੇ ਚਮਚੇ ਵਗੈਰਾ ਟੰਗਤੇ ਸੀ ਹੈ ਨਾ, ਸਾਰੇ ਮੈਂ ਸੈੱਟ ਕਰਕੇ ਰੱਖੀ ਜਾਂਦੀ ਹਾਂ। ਰਸੋਈ ਮੈਂ ਕਲੀਨ ਕਰਨੀ ਆ, ਪਰ ਹਨੇਰੀ ਤੋਂ ਡਰਦੀ ਹਜੇ ਮੈਂ ਕਰਦੀ ਨਹੀਂ, ਕਿਉਂਕਿ ਹੈ ਨਾ ਉੱਦਣ ਵੀ ਅਸੀਂ ਰੂਮ ਵਗੈਰਾ ਸਾਰੇ ਝਾੜ ਚੜ੍ਹਈਆ ਕੀਤਾ ਸੀ ਤੇ ਦੂਜੇ ਤੀਜੇ ਦਿਨ ਹਨੇਰੀ ਆ ਗਈ, ਬਹੁਤ ਜ਼ਿਆਦਾ ਝੱਖੜ ਸੀ ਤੇ ਇੰਨਾ ਗੰਦ ਪੈ ਗਿਆ ਸੀ, ਦੁਬਾਰੇ ਸਾਨੂੰ ਸਾਫ਼ ਸਫਾਈ ਕਰਨੀ ਪਈ ਸੀ। ਇਸ ਕਰਕੇ ਮੈਂ ਕਰਦੀ ਨਹੀਂ ਹਜੇ। ਤੇ ਇੱਥੇ ਹੋ ਗਿਆ ਸੀ ਜੀ ਦੁਪਹਿਰ ਦਾ ਟਾਈਮ। ਦੁਪਹਿਰੇ ਫਿਰ ਮੈਂ ਦਲੀਆ ਬਣਾਉਣਾ ਸੀ ਤੇ ਇੱਥੇ ਮੈਂ ਹੈ ਨਾ ਵਿੱਚ ਡੱਕੇ ਜਿਹੇ ਸੀ ਤੇ ਚੁਗਣ ਲੱਗ ਗਈ ਸੀ ਮੈਂ। ਮੈਂ ਕਿਹਾ ਚੱਲ ਮੈਨੂੰ ਦੇਖਿਆ, ਫਿਰ ਮੈਂ ਕਿਹਾ ਚੁਗ ਹੀ ਦਿੰਦੀ ਹਾਂ ਮੈਂ।
ਤੇ ਇੱਥੇ ਬਸ ਮੈਂ ਹਨਾ ਘਿਓ ਪਾਉਣ ਲੱਗ ਗਈ ਸੀ। ਪਹਿਲਾਂ ਆਪਾਂ ਘਿਓ ਪਾ ਦਾਂਗੇ ਹਨਾ, ਤੁਸੀਂ ਦੇਸੀ ਵੀ ਪਾ ਸਕਦੇ ਹੋ, ਮੇਰੇ ਕੋਲ ਦੇਸੀ ਹੈ ਨਹੀਂ ਸੀ, ਫਿਰ ਮੈਂ ਦੂਸਰਾ ਹੀ ਪਾਤਾ ਡਾਲਡਾ। ਬਸ ਘਿਓ ਪਾ ਕੇ ਇਹਨੂੰ ਹਨਾ ਜਦੋਂ ਥੋੜ੍ਹਾ ਜਿਹਾ ਗਰਮ ਹੋ ਜਾਊਗਾ, ਮੈਲਟ ਹੋ ਜਾਊਗਾ ਘਿਓ, ਤੇ ਫਿਰ ਆਪਾਂ ਦਲੀਆ ਪਾ ਦਾਂਗੇ ਇਹਦੇ ਵਿੱਚ। ਤੇ ਦਲੀਆ ਪਾ ਕੇ ਫਿਰ ਆਪਾਂ ਇਹਨੂੰ ਹਨਾ ਚੰਗੀ ਤਰ੍ਹਾਂ ਭੁੰਨ ਲਾਂਗੇ। ਪਹਿਲਾਂ ਕਈ ਪਾਣੀ ਦੇ ਵਿੱਚ ਹੀ ਰਝਾ ਲੈਂਦੇ ਸਿੱਧਾ, ਪਰ ਮੈਂ ਐਂ ਨਹੀਂ ਬਣਾਉਂਦੀ, ਮੈਂ ਪਹਿਲਾਂ ਭੁੰਨਦੀ ਹਾਂ ਇਹਨੂੰ। ਭੁੰਨ ਕੇ ਫਿਰ ਮੈਂ ਹਨਾ ਚੰਗੀ ਤਰ੍ਹਾਂ ਇਹਨੂੰ ਫਿਰ ਹਨਾ ਇਹਦੇ 'ਚ ਜਦੋਂ ਭੁੰਨਿਆ ਜਾਂਦਾ ਵਧੀਆ ਸਮੈਲ ਜਿਹੀ ਆਉਣ ਲੱਗ ਜਾਂਦੀ। ਸਿਮ ਕਰਕੇ ਭੁੰਨਿਓ ਜੀ, ਤੇਜ਼ 'ਤੇ ਨਾ ਭੁੰਨਿਓ ਕਿਉਂਕਿ ਹਨਾ ਥੱਲੇ ਲੱਗ ਜਾਂਦਾ ਫਿਰ ਇਹ। ਬਸ ਸਿਮ ਕਰਕੇ ਇਹਨੂੰ ਮੈਂ ਭੁੰਨ ਲੂੰਗੀ ਚੰਗੀ ਤਰ੍ਹਾਂ ਤੇ ਫਿਰ ਇਹਦੇ ਵਿੱਚ ਆਪਾਂ ਪਾਣੀ ਪਾ ਦਾਂਗੇ ਲੋੜ ਮੁਤਾਬਿਕ। ਤੇ ਪਹਿਲਾਂ ਥੋੜ੍ਹਾ ਪਾ ਦਿਓ ਜੀ, ਫਿਰ ਜਿਵੇਂ ਜਿਵੇਂ ਆਪਾਂ ਨੂੰ ਲੱਗਦਾ ਵੀ ਹਜੇ ਕੱਚਾ ਹੈ ਨਾ, ਫਿਰ ਆਪਾਂ ਪਾਣੀ ਹੋਰ ਪਾ ਸਕਦੇ ਹਾਂ। ਤੇ ਬਸ ਇਹ 'ਚ ਮੈਂ ਪਾਣੀ ਪਾ ਦੂੰਗੀ ਤੇ ਹੈ ਨਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਤੇ ਇਹਨੂੰ ਰੱਖ ਦਾਂਗੇ ਤੇ ਨਾਲ ਨਾਲ ਬਣੀ ਚੱਲੂਗਾ ਆਪਣਾ ਦਲੀਆ। ਤੇ ਨਾਲ ਨਾਲ ਹੈ ਨਾ ਆਪਾਂ ਕੜਛੀ ਫੇਰੀ ਚੱਲਾਂਗੇ, ਨਾਲ ਨਾਲ ਹੋਰ ਕੰਮ ਵੀ ਆਪਾਂ ਕਰ ਸਕਦੇ ਹਾਂ ਕਿਚਨ ਦੇ ਵਿੱਚ। ਤੇ ਇੱਥੇ ਮੈਂ ਹਨਾ ਦਲੀਆ ਧਰ ਕੇ ਤੇ ਨਾਲ ਮੈਂ ਪਰਾਤ ਸਾਫ਼ ਕਰਨ ਲੱਗ ਗਈ ਸੀ। ਪਰਾਤ 'ਤੇ ਚਕਲਾ ਵੇਲਣਾ ਰਹਿੰਦਾ ਸੀ, ਮੈਂ ਕਿਹਾ ਚੱਲ ਇਹ ਸਾਫ਼ ਕਰਦਾ ਚੰਗੀ ਤਰ੍ਹਾਂ। ਤੇ ਬਸ ਹਨਾ ਮੈਂ ਨਾਲ ਨਾਲ ਕੰਮ ਕਰ ਲਏ। ਤੇ ਜੀ ਗਰਮੀ ਬਹੁਤ ਹੀ ਜ਼ਿਆਦਾ ਹੈ, ਇੰਨੀ ਜ਼ਿਆਦਾ ਹੈ ਜੀ ਬਹੁਤ ਹੀ। ਪਹਿਲਾਂ ਹਨਾ ਕੱਲ੍ਹ ਦੋ ਦਿਨਾਂ ਦਾ ਮੌਸਮ ਠੰਡਾ ਹੋ ਗਿਆ ਸੀ ਤੇ ਫਿਰ ਗਰਮੀ ਪੈਣ ਲੱਗ ਗਈ ਦੁਬਾਰੇ। ਤੇ ਗਰਮੀ 'ਚ ਤਾਂ ਹਨਾ ਕਿਚਨ ਦੇ ਵਿੱਚ ਵੜਨ ਨੂੰ ਜੀਅ ਨਹੀਂ ਕਰਦਾ, ਬਸ ਹਨਾ ਐਂ ਹੁੰਦਾ ਵੀ ਪੱਖੇ ਥੱਲੇ ਬੈਠੇ ਰਹੀਏ, ਪਰ ਕੰਮ ਤਾਂ ਕਰਨਾ ਹੀ ਹੈ ਜੀ। ਜ਼ਿਆਦਾਤਰ ਜ਼ਿਆਦਾਤਰ ਟਾਈਮ ਹਨਾ ਲੇਡੀਜ਼ ਦਾ ਕਿਚਨ ਦੇ ਵਿੱਚ ਹੀ ਹਨਾ ਟਾਈਮ ਹਨਾ ਉਹ ਹੁੰਦਾ ਵੀ ਰਹਿੰਦਾ ਹਨਾ। ਰੂਮ ਦੇ ਵਿੱਚ ਤਾਂ ਘੱਟ ਹੀ ਹੁੰਦੇ ਆਪਾਂ, ਤੇ ਕਦੇ ਚਾਹ ਬਣਾ ਲਓ, ਕਦੇ ਰੋਟੀ ਬਣਾ ਲਓ, ਕਦੇ ਹਨਾ ਕੋਈ ਖਾਣ ਵਾਲੀ ਚੀਜ਼ ਬਣਾ ਲਓ, ਕਦੇ ਸਬਜ਼ੀ ਬਣਾ ਲਓ, ਬਸ ਹਨਾ ਇਹੀ ਰਹਿੰਦਾ। ਤੇ ਇੱਥੇ ਆਪਣਾ ਦਲੀਆ ਬਣ ਕੇ ਹੋ ਗਿਆ ਸੀ ਤਿਆਰ ਹਨਾ। ਤੇ ਮੈਨੂੰ ਬਸ ਹਿਸਾਬ ਜਿਹਾ ਆ ਗਿਆ ਸੀ ਵੀ ਇੰਨਾ ਕੁ ਰਿੱਝ ਗਿਆ, ਇੰਨਾ ਕੁ ਆਪਾਂ ਪਤਲਾ ਰੱਖਣਾ। ਤੁਸੀਂ ਆਪਦੇ ਹਿਸਾਬ ਮੁਤਾਬਿਕ ਕਰ ਸਕਦੇ, ਦੁੱਧ ਵੀ ਪਾ ਸਕਦੇ ਉਹਦੇ ਵਿੱਚ ਜਿਨ੍ਹਾਂ ਨੇ ਦੁੱਧ ਵਾਲਾ ਖਾਣਾ। ਤੇ ਦੁੱਧ ਮੇਰਾ ਬੰਦ ਕੀਤਾ ਹੋਇਆ, ਦੁੱਧ ਵਾਲੀਆਂ ਚੀਜ਼ਾਂ, ਇਸ ਕਰਕੇ ਮੈਂ ਦੁੱਧ ਪਾਇਆ ਨਹੀਂ ਸੀ। ਤੇ ਇਹਦੇ ਵਿੱਚ ਆਪਾਂ ਖੰਡ ਪਾ ਦਾਂਗੇ ਬਸ ਹਨਾ ਆਪਦੇ ਸਵਾਦ ਮੁਤਾਬਿਕ। ਤੇ ਅੱਜ ਮੈਂ ਤੋਰੀਆਂ ਦੀ ਸਬਜ਼ੀ।
ਤੇ ਇੱਧਰ ਜੀ ਹਨਾ ਦਲੀਆ ਆਪਣਾ ਬਣ ਕੇ ਹੋ ਗਿਆ ਰੈਡੀ। ਤੇ ਗਰਮੀ ਦੇਖੋ ਜੀ ਕਿੰਨੀ ਹੋਈ ਪਈ ਹੈ, ਬਹੁਤ ਜ਼ਿਆਦਾ, ਪਸੀਨਾ ਬਹੁਤ ਆਈ ਜਾਂਦਾ। ਤੇ ਬਸ ਦਲੀਆ ਆਪਣਾ ਦੇਖੋ ਜੀ ਬਣ ਗਿਆ।
ਤੇ ਇਹਨੂੰ ਬਸ ਆਪਾਂ ਪਾ ਲਾਂਗੇ, ਹੁਣ ਸਰਵ ਕਰ ਲਾਂਗੇ।
ਤੇ ਇੱਥੇ ਮੈਂ ਹੈ ਨਾ ਦਲੀਆ ਬਣਾ ਲਿਆ ਸੀ, ਮੈਂ ਪਾ ਲਿਆ ਸੀ ਭਾਂਡੇ ਦੇ ਵਿੱਚ। ਤੇ ਇੱਥੇ ਮੈਂ ਦੇਸੀ ਘਿਓ ਪਾ ਰਹੀ ਹਾਂ ਹੈ ਨਾ। ਮੈਂ ਤਾਂ ਖਾਣਾ ਨਹੀਂ, ਬਸ ਇਹਦੇ ਡੈਡੀ ਨੂੰ ਪਾ ਕੇ ਦਊਂਗੀ ਦੇਸੀ ਘਿਓ ਹੈ ਨਾ। ਤੇ ਬਸ ਇਹਦੇ ਵਿੱਚ ਪਾ ਕੇ ਆਪਾਂ ਤੇ ਤਿਆਰ ਹੋ ਗਿਆ। ਆ ਜਾਓ ਜੀ, ਤੁਸੀਂ ਵੀ ਖਾ ਲਓ ਦਲੀਆ।
ਦਲੀਆ ਖਾ ਲਓ।
ਖਾਂਦੇ ਆ। ਗੱਭਰੂ ਦੀ ਦੱਸ।
ਪਲੰਬਰ ਨੂੰ ਕੀਤਾ ਨਹੀਂ ਫੋਨ? ਅਸੀਂ ਗੇਟ ਵਾਲ ਲਵਾਉਣਾ ਤੇ ਗੇਟ ਵਾਲ ਖਰਾਬ ਹੋਇਆ ਪਿਆ, ਪਾਣੀ ਬਹੁਤ ਮਾੜਾ ਹੁੰਦਾ ਡੁੱਲਣਾ, ਤੇ ਤਾਂ ਕਰਕੇ ਗੇਟ ਵਾਲ ਹੈ ਨਾ ਲਵਾਉਣਾ ਤੇ ਪਲੰਬਰ ਨੂੰ ਬੁਲਾਉਣਾ ਤੇ ਗੇਟ ਵਾਲ ਲਵਾਉਣਾ। ਇੱਕ ਹੈ ਨਾ ਟੂਟੀ ਲੀਕ ਕਰਦੀ ਹੈ, ਉਹ ਲਵਾਉਣੀ ਆ। ਤੇ ਛੋਟੇ ਮੋਟੇ ਕੰਮ ਪਏ ਆ ਕਰਨ ਵਾਲੇ, ਉਹ ਕਰਨ ਵਾਲੇ ਆ। ਤੇ ਪਲੰਬਰ ਹੈ ਨਾ ਮਿਲਿਆ ਨਹੀਂ, ਕਹਿੰਦਾ ਮੇਰਾ ਜਦੋਂ ਟਾਈਮ ਲੱਗਿਆ ਉਦੋਂ ਆਊਂਗਾ। ਦੇਖੋ ਜੀ ਕਦੋਂ ਆਊਗਾ। ਤੇ ਬਸ ਜੀ ਹੈ ਨਾ ਹੁਣ ਆਪਣਾ ਦਲੀਆ ਤਿਆਰ ਆ ਤੇ ਤੁਸੀਂ ਵੀ ਕਰ ਲਓ ਸਰਵ। ਆਊਗਾ ਜੀ ਅੱਜ ਜਲਦੀ, ਕਿਉਂਕਿ ਅੱਜ ਹੈਗਾ ਸ਼ਨੀਵਾਰ ਤੇ ਇੱਕ ਵੱਜ ਗਏ, ਇੱਕ ਵਜੇ ਉਹਨੂੰ ਛੁੱਟੀ ਹੋ ਗਈ। ਘੰਟਾ ਪਹਿਲਾਂ ਹੁੰਦਾ ਸ਼ਨੀਵਾਰ ਨੂੰ ਤੇ ਡੇਢ ਵਜੇ ਆ ਜਾਊਗਾ, ਅੱਧਾ ਘੰਟਾ ਵੈਨ ਲਾ ਦਿੰਦੀ ਆਉਂਦੀ ਨੂੰ। ਤੇ ਬਸ ਹੁਣ ਛੁੱਟੀਆਂ ਮਿਲ ਗਈਆਂ ਜੀ। ਛੁੱਟੀਆਂ ਕਾਹਦੀਆਂ ਮਿਲੀਆਂ, ਬਸ ਮਹੀਨਾ ਹੁਣ ਹੈ ਨਾ ਐਂ ਦਿਮਾਗ ਖਾਣਗੇ ਬੱਚੇ। ਤੇ ਨਾ ਤਾਂ ਉਹਨਾਂ ਨੇ ਹੈ ਨਾ ਟਾਈਮ ਨਾਲ ਨਹਾਉਣਾ ਨਾ ਉੱਠਣਾ, ਬਸ ਜਦੋਂ ਜੀ ਕੀਤਾ ਨਹਾਉਣਗੇ, ਜਦੋਂ ਜੀ ਕੀਤਾ ਖਾਣ ਪੀਣਗੇ, ਐਂ ਰਹੂਗਾ ਉਹਨਾਂ ਦਾ ਰੂਟੀਨ ਡੇਲੀ ਦਾ। ਤੇ ਬਸ ਅੱਜ ਅੱਜ ਪਹਿਲਾਂ ਜਾਂਦਾ ਨਹੀਂ ਸੀ, ਫਿਰ ਹੈ ਨਾ ਉਹਨੂੰ ਉਹ ਮਿਲਣੀਆਂ ਸੀ ਪ੍ਰੈਕਟੀਕਲਾਂ, ਪ੍ਰੈਕਟੀਕਲਾਂ ਦੇਣੀਆਂ ਸੀ ਮੈਡਮਾਂ ਨੇ, ਤਾਂ ਕਰਕੇ ਅੱਜ ਗਿਆ ਸਕੂਲ ਪ੍ਰੈਕਟੀਕਲਾਂ ਦਾ। ਨਹੀਂ ਤਾਂ ਪ੍ਰੈਕਟੀਕਲ ਜੇ ਮਿਲ ਜਾਂਦੀਆਂ ਪਹਿਲਾਂ ਹੀ ਤਾਂ ਫਿਰ ਉਹਨੇ ਜਾਣਾ ਨਹੀਂ ਸੀ, ਕਹਿੰਦਾ ਸੀ ਮੈਂ ਨਹੀਂ ਜਾਣਾ। ਫਿਰ ਪ੍ਰੈਕਟੀਕਲਾਂ ਦੇ ਪੈਸੇ ਉਹਨਾਂ ਨੇ ਭਰਾਏ ਸੀ ਸਾਢੇ ਤਿੰਨ ਸੌ ਰੁਪਈਏ, ਤਾਂ ਕਰਕੇ ਬਸ ਉਹ ਹੁਣ ਫਿਰ ਅੱਜ ਲੈ ਆਊਗਾ ਪ੍ਰੈਕਟੀਕਲ ਆਪਦੀਆਂ, ਨਾਲੇ ਕੰਮ ਵਗੈਰਾ ਦੱਸ ਦੇਣਗੇ ਛੁੱਟੀਆਂ ਦਾ, ਜਿਹੜਾ ਵੀ ਕੋਈ ਚਾਰਟ ਵਗੈਰਾ ਦਿੰਦੇ ਹੁੰਦੇ ਆ ਬਣਾਉਣ ਨੂੰ। ਤੇ ਬਸ ਉਹ ਹੋਣ ਵਾਲਾ ਹੀ ਆ। ਅਤੇ ਮੈਂ ਤਾਂ ਹੀ ਅੱਜ ਕੁਛ ਖਾਣ ਨੂੰ ਆਪਣੇ ਹੈ ਨਹੀਂ ਸੀ, ਇਸ ਕਰਕੇ ਮੈਂ ਦਲੀਆ ਬਣਾਇਆ, ਸਬਜ਼ੀ ਵਗੈਰਾ ਹੈ ਨਹੀਂ ਸੀ, ਕਿਉਂਕਿ ਰਾਤ ਅਸੀਂ ਹੈ ਨਾ ਪਰਸੋਂ ਦਾਲ ਬਣਾਈ ਸੀ, ਸ਼ਾਮ ਨੂੰ ਵੀ ਖਾ ਲਈ। ਕੱਲ੍ਹ ਫਿਰ ਅਸੀਂ ਲੇਟ ਹੋ ਗਏ ਸੀ ਹੁਣ ਤੇ ਤਾਂ ਕਰਕੇ ਫਿਰ ਥਕਾਵਟ ਜਿਹੀ ਹੋਈ ਜਾਂਦੀ, ਤੁਹਾਨੂੰ ਪਤਾ ਹੀ ਹੈ, ਤਾਂ ਕਰਕੇ ਬਸ ਫਿਰ ਅਸੀਂ ਬਣਾਈ ਨਹੀਂ ਸਬਜ਼ੀ ਦਾਲ ਅਤੇ ਅੱਜ ਬਣਾਵਾਂਗੇ, ਫਿਰ ਸ਼ਾਮ ਨੂੰ ਹੀ ਬਣਾਵਾਂਗੇ ਹੁਣ, ਤਾਂ ਕਰਕੇ ਮੈਂ ਦਲੀਆ ਬਣਾ ਲਈ। ਮੈਂ ਕਿਹਾ ਚੱਲ ਦਲੀਆ ਖਾ ਲਾਂਗੇ ਸਾਰੇ ਜਣੇ।
ਅਤੇ ਇੱਥੇ ਜੀ ਮੈਂ ਮੰਗਵਾਇਆ ਸੀ ਪਾਰਸਲ, ਅਤੇ ਤੁਸੀਂ ਗੈਸ ਕਰੋ ਜੀ ਕੀ ਮੰਗਵਾਇਆ ਮੈਂ। ਅਤੇ ਇਹ ਫਲਿੱਪਕਾਰਟ ਤੋਂ ਔਡਰ ਕੀਤਾ ਸੀ। ਅਤੇ ਇਹ ਹੈ ਨਾ ਮੇਰਾ ਬੇਟਾ ਕਹਿੰਦਾ ਮੈਂ ਓਪਨਿੰਗ ਕਰਨੀ ਹੈ, ਮੈਂ ਕਿਹਾ ਚੱਲ ਤੂੰ ਕਰ ਲਾ। ਅਤੇ ਇਹ ਬਸ ਹੈ ਨਾ ਓਪਨਿੰਗ ਕਰੀ ਜਾਂਦਾ, ਕਹਿੰਦਾ ਮੈਂ ਕਰੂੰਗਾ, ਮੈਂ ਕਿਹਾ ਚੱਲ ਕਰ ਲਾ। ਇਹ ਹੈ ਨਾ ਸਾਨੂੰ ਇੱਕ ਫੋਨ ਵਾਲਾ ਸਟੈਂਡ ਮਿਲਿਆ ਵਿੱਚ ਲਾਉਣ ਵਾਲਾ, ਅਤੇ ਇਹ ਹੈ ਨਾ ਇੱਕ ਸਾਨੂੰ ਮਿਲਿਆ ਮਾਈਕ ਇਹਦੇ ਵਿੱਚ, ਅਤੇ ਵੀਡੀਓ ਸਟੈਂਡ ਹੈ ਇਹ ਜੀ ਬਣਾਉਣ ਵਾਲੀ ਹੈ ਨਾ। ਪਹਿਲਾਂ ਅਸੀਂ ਮੀਸ਼ੋ ਤੋਂ ਮੰਗਵਾਇਆ ਸੀ, ਪਰ ਉਹ ਐਵੇਂ ਹੀ ਹੈ ਨਾ, ਖਰਾਬ ਹੈ। ਉਹ ਮੀਸ਼ੋ ਐਪ ਤੋਂ ਨਾ ਮੰਗਾਇਓ ਜੀ, ਜਿਹਨੇ ਵੀ ਮੰਗਵਾਉਣਾ ਹੋਇਆ ਫਲਿੱਪਕਾਰਟ ਤੋਂ ਮੰਗਾਇਓ। ਅਤੇ ਜੇ ਤੁਹਾਨੂੰ ਚਾਹੀਦਾ ਹੋਇਆ ਕਿਸੇ ਵੀਰ ਭੈਣ ਨੂੰ, ਅਸੀਂ ਲਿੰਕ ਦੇ ਦਾਂਗੇ ਤੁਹਾਨੂੰ ਹੈ ਨਾ, ਅਤੇ ਤੁਸੀਂ ਮੰਗਵਾ ਸਕਦੇ ਹੋ। ਇਹ ਚਾਰ ਸੌ ਦਾ ਆਇਆ ਜੀ। ਅਤੇ ਇਹਨੂੰ ਦੇਖ ਰਹੇ ਸੀ ਵੀ ਕਿਵੇਂ ਹੈ ਨਾ ਇਹ ਖੁੱਲੂਗਾ ਹੈ ਨਾ। ਬਸ ਫਿਰ ਇੰਨਾ ਕੁ ਖੁੱਲ੍ਹ ਗਿਆ ਸੀ, ਫਿਰ ਮੈਂ ਇਹਨੂੰ ਹੋਰ ਥੱਲੇ ਨੂੰ ਕੱਢੀ ਜਾਂਦੀ, ਮੈਂ ਕਿਹਾ ਚੱਲ ਹੈ ਨਾ ਦੇਖਦੇ ਕਿੰਨੀ ਕੁ ਲੰਬਾਈ ਹੈ ਇਹਦੀ। ਅਤੇ ਪਿੰਨ ਨਿਕਲ ਗਈ ਸੀ ਮੇਰੇ ਤੋਂ। ਅਤੇ ਆਹ ਜੀ ਮਾਈਕ ਮਿਲਿਆ ਸਾਨੂੰ, ਅਤੇ ਇੱਕ ਮਿਲਿਆ ਜੀ ਸਾਨੂੰ ਹੈ ਨਾ ਫੋਨ ਵਾਲਾ ਸਟੈਂਡ, ਇਹ ਅਟੈਚ ਹੋਊਗਾ ਉਹਦੇ ਵਿੱਚ। ਅਤੇ ਇਹਨਾਂ ਨੂੰ ਜੀ ਇੱਧਰੋਂ ਹੈ ਨਾ ਖੋਲ੍ਹ ਕੇ ਅਤੇ ਫਿਰ ਇਹ ਲੰਬਾਈ 'ਚ ਹੈ ਨਾ ਹੁੰਦੇ ਆ। ਅਤੇ ਆਹ ਜਿਹੜੇ ਦਿੱਤੇ ਬਲੈਕ ਕਲਰ ਦੇ। ਅਤੇ ਇੱਧਰ ਆ ਗਈ ਸੀ ਜੀ ਹਨੇਰੀ ਬਹੁਤ ਜ਼ਿਆਦਾ, ਇੱਕੋ ਦਮ ਹੀ ਆ ਗਈ ਸੀ, ਕਾਲਾ ਕਾਲਾ ਬੱਦਲ ਚੜ੍ਹਿਆ ਹੋਇਆ ਸੀ ਅਤੇ ਹਨੇਰੀ ਆ ਗਈ ਸੀ। ਅਤੇ ਮੈਂ ਕਿਹਾ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰ ਲੈਂਦੇ ਹਾਂ ਹੈ ਨਾ। ਅਤੇ ਹਨੇਰੀ ਨੇ ਬਹੁਤ ਗੰਦ ਪਾਇਆ ਹੋਇਆ, ਇੰਨਾ ਗੰਦ ਪਾ ਤਾ ਦੁਬਾਰੇ। ਅਤੇ ਮੀਂਹ ਤਾਂ ਜੀ ਮਾੜਾ ਮੋਟਾ ਹੀ ਆਇਆ ਸੀ, ਹਨੇਰੀ ਬਾਹਲੀ ਸੀ। ਮੀਂਹ ਤਾਂ ਚਾਰ ਕੁ ਕਣੀਆਂ ਡੇਗ ਕੇ ਹਟ ਗਿਆ ਸੀ ਬਸ, ਅਤੇ ਬਹੁਤ ਜ਼ਿਆਦਾ ਹਨੇਰੀ ਸੀ ਜੀ। ਅਤੇ ਇੱਥੇ ਬਸ ਹੈ ਨਾ ਮੇਰਾ ਬੇਟਾ ਦੇਖੀ ਜਾਂਦਾ ਵੀ ਕਿਵੇਂ ਇਹਨੂੰ ਹੈ ਨਾ ਆਹ ਲਾਉਣਾ ਫੋਨ ਰੱਖਣ ਵਾਲਾ ਸਟੈਂਡ, ਅਤੇ ਅਟੈਚ ਕਰੂਗਾ ਜੀ। ਇਹਨੂੰ ਹੀ ਪਤਾ ਜ਼ਿਆਦਾਤਰ, ਇਹੀ ਕਰਦਾ ਹੁੰਦਾ ਹੈ ਜੀ ਚੀਜ਼ਾਂ, ਇਹਨੂੰ ਫੋਨ ਬਾਰੇ ਸਾਰੀਆਂ ਚੀਜ਼ਾਂ ਪਤਾ ਜੀ। ਅਤੇ ਇਹ ਤਾਂ ਹੈ ਨਾ ਬਸ ਸੈੱਟ ਕਰਤਾ ਇਹਨੇ, ਆਹ ਦੇਖੋ ਜੀ। ਬਸ ਜੀ ਇਹ ਸੈੱਟ ਕਰਕੇ ਦਿਖਾਈ ਜਾਂਦਾ ਤੁਹਾਨੂੰ, ਅਤੇ ਤੁਸੀਂ ਵੀ ਕਰ ਸਕਦੇ ਹੋ ਜੀ, ਲੈ ਕੇ ਆਪਣਾ ਹੈ ਨਾ ਵੀਡੀਓ ਸ਼ੂਟ ਕਰ ਸਕਦੇ, ਵਲੋਗ ਬਣਾ ਸਕਦੇ ਹੋ ਇੱਦਾਂ ਹੈ ਨਾ। ਦੇਖੋ ਲੰਬਾਈ ਬਹੁਤ ਜ਼ਿਆਦਾ ਹੋ ਜਾਂਦੀ ਹੈ ਇਹਦੀ, ਉੱਪਰੋਂ ਵੀ ਖੁੱਲ੍ਹ ਜਾਂਦਾ ਇਹ, ਜਿੱਥੇ ਆਪਾਂ ਫੋਨ ਅਟੈਚ ਕਰਨਾ ਹੋਲਡਰ ਦੇ ਵਿੱਚ, ਉੱਥੋਂ ਵੀ ਖੁੱਲ੍ਹ ਜਾਂਦਾ ਤਾਂ ਤੋਂ। ਅਤੇ ਬਹੁਤ ਲੰਬਾਈ ਹੈ ਜੀ ਇਹਦੀ ਹੈ ਨਾ। ਅਤੇ ਬਾਕੀ ਤੁਹਾਨੂੰ ਦੱਸਾਂਗੇ ਜੀ ਕਿੱਦਾਂ ਦਾ ਹੈ ਨਾ ਵੀ ਆਪਾਂ ਵੀਡੀਓ ਸ਼ੂਟ ਕਰਕੇ ਦੇਖਾਂਗੇ। ਅਤੇ ਵੈਸੇ ਫਲਿੱਪਕਾਰਟ ਐਮਾਜ਼ੋਨ ਦੀ ਚੀਜ਼ਾਂ ਤਾਂ ਵਧੀਆ ਹੀ ਹੁੰਦੀਆਂ ਜੀ ਜ਼ਿਆਦਾਤਰ, ਪਰ ਮੀਸ਼ੋ ਤੋਂ ਵੀ ਵਧੀਆ ਹੁੰਦੀਆਂ, ਪਰ ਅਸੀਂ ਜਿਹੜਾ ਮੰਗਵਾਇਆ ਸੀ ਉਹ ਇੱਕ ਸੌ ਸੱਠ ਰੁਪਏ ਦਾ ਮੰਗਵਾਇਆ ਸੀ, ਪਰ ਉਹ ਥੱਲੋਂ ਹੈ ਨਾ ਸਾਰੇ ਹੀ ਟੁੱਟ ਗਿਆ ਅਤੇ ਉੱਪਰੋਂ ਸਹੀ ਆ ਬਸ ਹੈ ਨਾ ਉਹ ਪਿਆ। ਮੈਂ ਕਿਹਾ ਚੱਲ ਸੈਲਫੀ ਵਗੈਰਾ ਖਿੱਚਣੀ ਹੈ ਜਾਂ ਕੋਈ ਛੋਟੀ ਮੋਟੀ ਵੀਡੀਓ ਕਰਨੀ ਹੈ ਤਾਂ ਉਹ ਕਰ ਲਿਆ ਕਰਾਂਗੇ। ਤਾਂ ਦੇਖੋ ਜੀ ਸਾਰਾ ਕਰ ਅਤੇ ਇੱਥੇ ਜੀ ਹੈ ਨਾ ਇਹਨੇ ਸਾਰਾ ਸੈੱਟ ਕਰਤਾ ਅਤੇ ਹੈ ਨਾ ਥੋੜ੍ਹਾ ਥੋੜ੍ਹਾ ਕਰਕੇ ਦੇਖ ਰਿਹਾ ਸੀ ਵੀ ਕਿਵੇਂ ਹੋਣਾ। ਅਤੇ ਕਿਉਂਕਿ ਪਹਿਲੀ ਵਾਰ ਤਾਂ ਆਪਾਂ ਮੰਗਵਾਉਂਦੇ ਕੋਈ ਵੀ ਚੀਜ਼, ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਕਿਵੇਂ ਹੈ ਨਾ ਜੜਨੀ ਹੈ, ਕਿਵੇਂ ਨਹੀਂ। ਅਤੇ ਹੌਲੀ ਹੌਲੀ ਪਤਾ ਲੱਗਦਾ, ਜਿਵੇਂ ਜਿਵੇਂ ਆਪਾਂ ਨੂੰ ਹੈ ਨਾ ਪਤਾ ਲੱਗਦਾ ਵੀ ਐਂ ਜੜੋ ਇੱਥੋਂ, ਐਂ ਕਰੋ ਹੈ ਨਾ। ਅਤੇ ਅਸੀਂ ਸਾਰਾ ਹੈ ਨਾ ਜੜ ਲਿਆ ਸੀ, ਅਟੈਚ ਕਰ ਲਿਆ ਸੀ ਇਹਦੇ ਨਾਲ। ਅਤੇ ਬਸ ਇੱਦਾਂ ਲੱਗੂਗਾ ਹੈ ਨਾ ਸਟੈਂਡ, ਦੇਖੋ ਜੀ। ਅਤੇ ਉੱਪਰੋਂ ਵੀ ਜਿੱਥੇ ਹੈ ਨਾ ਬੇਟਾ ਮੇਰਾ ਹੱਥ ਲਾਈ ਜਾਂਦਾ, ਉੱਪਰੋਂ ਇੱਥੋਂ ਵੀ ਤਾਂਹ ਨੂੰ ਹੋ ਜਾਂਦਾ, ਇਹ ਖੁੱਲ੍ਹ ਜਾਂਦਾ। ਅਤੇ ਮਾਈਕ ਵਗੈਰਾ ਹੈ ਨਾ ਵਧੀਆ, ਹੁਣ ਅਸੀਂ ਇਹਦੇ 'ਚ ਵਾਇਸ ਰਿਕਾਰਡਿੰਗ ਕਰ ਸਕਦੇ ਹਾਂ ਆਪਣੀ, ਅਤੇ ਤੁਸੀਂ ਵੀ ਮੰਗਵਾ ਸਕਦੇ ਹੋ ਜੀ। ਇੱਥੇ ਮੈਂ ਆ ਗਈ ਸੀ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਮੈਂ ਰਗੜ ਰਹੀ ਸੀ ਮਸਾਲਾ ਸਬਜ਼ੀ ਵਾਸਤੇ, ਤੋਰੀਆਂ ਧਰਨੀਆਂ ਸੀ ਆਪਾਂ। ਤੋਰੀਆਂ ਮੇਰੇ ਬੇਟੀਆਂ ਬੇਟੀ ਨੇ ਚੀਰਤੀਆਂ ਸੀ ਅਤੇ ਮੈਂ ਮਸਾਲਾ ਰਗੜੀ ਜਾਂਦੀ ਸੀ। ਮੈਂ ਕਿਹਾ ਚੱਲ ਮੈਂ ਮਸਾਲਾ ਰਗੜ ਕੇ ਧਰ ਦਿੰਦੀ ਹਾਂ, ਅਤੇ ਹਨੇਰੀ ਬਹੁਤ ਜ਼ਿਆਦਾ ਆ ਰਹੀ ਸੀ। ਅਤੇ ਬਸ ਜੀ ਹੁਣ ਮੈਂ ਮਸਾਲਾ ਰਗੜੂੰਗੀ, ਮਸਾਲਾ ਰਗੜ ਕੇ ਫਿਰ ਆਪਾਂ ਸਬਜ਼ੀ ਧਰਾਂਗੇ। ਅਤੇ ਮੈਂ ਤੁਹਾਡੇ ਨਾਲ ਹੈ ਨਾ ਇੱਕ ਵਿਚਾਰ ਸਾਂਝਾ ਕਰਨਾ ਚਾਹੁੰਦੀ ਹਾਂ ਹੈ ਨਾ ਸਬਰ ਬਾਰੇ, ਅਤੇ ਮੈਂ ਤੁਹਾਨੂੰ ਸ਼ੇਅਰ ਕਰਦੀ ਹਾਂ ਜੀ। ਬਿਨ ਮੰਗੇ ਜਿਹਨੂੰ ਸਭ ਕੁਝ ਮਿਲੇ, ਉਹ ਕੀ ਜਾਣੇ ਕਦਰ ਕਿਹਨੂੰ ਕਹਿੰਦੇ ਨੇ। ਬਿਨ ਮੰਗੇ ਜਿਹਨੂੰ ਸਭ ਕੁਝ ਮਿਲੇ, ਉਹ ਕੀ ਜਾਣੇ ਕਦਰ ਕਿਹਨੂੰ ਕਹਿੰਦੇ ਨੇ। ਨੱਕ ਰਗੜ ਕੇ ਮੰਗਦੇ ਜੋ ਨਿੱਤ ਰੱਬ ਕੋਲੋਂ, ਨੱਕ ਰਗੜ ਕੇ ਮੰਗਦੇ ਜੋ ਨਿੱਤ ਰੱਬ ਕੋਲੋਂ, ਉਸਨੂੰ ਪੁੱਛੋ ਸਬਰ ਕਿਹਨੂੰ ਕਹਿੰਦੇ ਨੇ। ਅਤੇ ਜੀ ਇਹ ਸਬਰ 'ਤੇ ਕੁਝ ਲੈਣਾ ਸੀ ਜੀ ਹੈ ਨਾ, ਸਬਰ ਕਰਕੇ ਸਭ ਕੁਝ ਮਿਲ ਜਾਂਦਾ। ਅਤੇ ਹੈ ਨਾ ਜਿਹੜੇ ਕਹਿ ਦਿੰਦੇ ਆ ਹੈ ਨਾ ਵੀ ਅਸੀਂ ਰੱਬ ਕੋਲੋਂ ਕੀ ਲੈਣਾ, ਅਤੇ ਸਾਨੂੰ ਤਾਂ ਸਾਰਾ ਕੁਛ ਮਿਲ ਜਾਂਦਾ ਰੱਬ ਤੋਂ ਬਿਨ ਮੰਗੇ, ਅਤੇ ਉਹ ਹੈ ਨਾ ਉਹਨਾਂ ਦੀ ਅੱਡ ਗੱਲ ਹੈ। ਅਤੇ ਪਰ ਜਿਹਨੂੰ ਹੈ ਨਾ ਕੁਛ ਵੀ ਨਹੀਂ ਮਿਲਦਾ, ਉਹ ਤਾਂ ਨੱਕ ਰਗੜ ਕੇ ਰੱਬ ਕੋਲੋਂ ਮੰਗਦਾ। ਹੋਰ ਕਿਸੇ ਅੱਗੇ ਆਪਾਂ ਨੂੰ ਦੁੱਖ ਆਪਦਾ ਨਹੀਂ ਸੁਣਾਉਣਾ ਚਾਹੀਦਾ। ਜਿਹੜਾ ਵੀ ਦੁੱਖ ਹੈ ਹੈ ਨਾ ਆਪਣਾ, ਉਹ ਆਪਾਂ ਭਗਵਾਨ ਦੇ ਮੂਹਰੇ ਹੈ ਨਾ ਅਰਦਾਸ ਕਰਨੀ ਚਾਹੀਦੀ ਹੈ ਵੀ ਸਾਨੂੰ ਆਹ ਦੁੱਖ ਹੈ। ਜੇ ਹੈ ਨਾ ਆਪਾਂ ਕਿਸੇ ਕੋਲੇ ਕੋਈ ਵੀ ਸੱਤ ਬਗਾਨਾ ਚਾਹੇ ਆਪਦਾ ਹੈ ਨਾ, ਆਪਾਂ ਕਿਸੇ ਕੋਲੇ ਆਪਣਾ ਦੁੱਖ ਸ਼ੇਅਰ ਕਰਦੇ ਹਾਂ, ਆਪਾਂ ਰੋਂਦੇ ਹਾਂ ਜਾ ਕੇ, ਅਤੇ ਉਹ ਅਗਲਾ ਮਜ਼ਾਕ ਬਣਾਉਂਦਾ ਜੀ ਹੈ ਨਾ। ਅਤੇ ਪਹਿਲਾਂ ਤਾਂ ਸੁਣੀ ਜਾਂਦਾ, ਬਾਅਦ ਦੇ ਵਿੱਚ ਮਜ਼ਾਕ ਬਣਾਉਂਦਾ ਵੀ ਇਹ ਆ ਜਾਂਦੀ ਹੈ ਹੈ ਨਾ ਆਪਦਾ ਦੁੱਖ ਸੁਣਾਉਣਾ, ਇਹ ਤਾਂ ਐਂ ਹੈ, ਇਹ ਤਾਂ ਜਿਉਂ ਹੈ। ਅਤੇ ਪਰ ਆਪਣਾ ਦੁੱਖ ਹੈ ਨਾ ਕਿਸੇ ਨਾਲ ਸ਼ੇਅਰ ਨਹੀਂ ਕਰਨਾ ਚਾਹੀਦਾ। ਭਗਵਾਨ ਕਹਿੰਦੇ ਜੀ ਮੇਰੇ ਕੋਲ ਹੀ ਰੋ ਆ ਕੇ, ਮੇਰੇ ਕੋਲ ਹੀ ਦੁੱਖ ਆਪਦਾ ਸ਼ੇਅਰ ਕਰੋ, ਕਿਉਂਕਿ ਜੇ ਕੋਈ ਦੂਜੇ ਕੋਲ ਸੁਣਾਉਂਦੇ ਹਾਂ, ਉਹ ਕਿਹੜਾ ਆਪਣੀ ਹੈਲਪ ਕਰ ਸਕਦਾ? ਕੋਈ ਨਹੀਂ ਅੱਜ ਕੱਲ੍ਹ ਕਿਸੇ ਦਾ, ਕੋਈ ਕਿਸੇ ਦੀ ਹੈਲਪ ਨਹੀਂ ਕਰਦਾ। ਅਤੇ ਭਗਵਾਨ ਦੇ ਮੂਹਰੇ ਆਪਣੀ ਝੋਲੀ ਅੱਡੋ ਜੀ ਹੈ ਨਾ, ਝੋਲੀ ਅੱਡ ਕੇ ਸਾਰਾ ਕੁਛ ਮੰਗੋ, ਕਿਉਂਕਿ ਭਗਵਾਨ ਤੋਂ ਇਲਾਵਾ ਕੋਈ ਵੱਡਾ ਕੋਈ ਨਹੀਂ ਹੈਗਾ। ਭਗਵਾਨ ਨੇ ਦੇਣਾ ਸਭ ਕੁਛ ਦੇਣਾ, ਚੰਗਾ ਮਾੜਾ ਜੋ ਵੀ ਦੇਣਾ। ਦੁੱਖ ਸੁੱਖ ਤਾਂ ਜੀ ਦੋ ਹੈ ਨਾ ਕਹਿੰਦੇ ਹੁੰਦੇ ਵਾਹਣਾਂ ਦੇ ਪਹੀਏ ਆ, ਉਹ ਤਾਂ ਹੈ ਨਾ ਆਉਂਦੇ ਹੀ ਰਹਿੰਦੇ ਜ਼ਿੰਦਗੀ ਦੇ ਵਿੱਚ, ਇਹਨੂੰ ਜ਼ਿੰਦਗੀ ਕਹਿੰਦੇ ਆ। ਜੇ ਦੁੱਖ ਨਾ ਆਵੇ ਤਾਂ ਹੈ ਨਾ ਬੰਦੇ ਨੂੰ ਪਰਮਾਤਮਾ ਬਾਰੇ ਕਿਵੇਂ ਪਤਾ ਲੱਗੇ ਵੀ ਪਰਮਾਤਮਾ ਹੈਗਾ। ਤਾਂ ਹੀ ਪਰਮਾਤਮਾ ਦੇ ਅੱਗੇ ਹੈ ਨਾ ਦੁੱਖ ਉਹ ਅਰਦਾਸ ਕਰਦਾ ਵੀ ਹਾਂ ਮੇਰੇ 'ਤੇ ਆਹ ਦੁੱਖ ਪਿਆ, ਨਹੀਂ ਤਾਂ ਪਰਮਾਤਮਾ ਨੂੰ ਕੋਈ ਯਾਦ ਹੀ ਨਾ ਕਰੇ ਜੇ ਦੁੱਖ ਨਾ ਪਵੇ ਦੁਨੀਆ ਦੇ ਉੱਤੇ। ਅਤੇ ਬਸ ਜੀ ਹੈ ਨਾ ਮੈਂ ਇਹੀ ਕਹਿਣਾ ਚਾਹੁੰਦੀ ਹਾਂ। ਅਤੇ ਆਪਦਾ ਜਿਹੜਾ ਵੀ ਦੁੱਖ ਹੈ ਉਹਦੇ ਪਰਮਾਤਮਾ ਦੇ ਅੱਗੇ ਸ਼ੇਅਰ ਕਰੋ ਜੀ। ਅਤੇ ਬਸ ਜੀ, ਮੈਂ ਇੱਥੇ ਮਸਾਲਾ ਰਗੜਤਾ ਜੀ ਹੈ ਨਾ, ਹੁਣ ਸਬਜ਼ੀ ਧਰੂੰਗੀ। ਅਤੇ ਆਪਾਂ ਵੀਡੀਓ ਦਾ ਕਰਦੇ ਹਾਂ ਜੀ ਐਂਡ ਇੱਥੇ ਹੀ। ਮਿਲਾਂਗੇ ਕੱਲ੍ਹ ਵਾਲੇ ਨਵੇਂ ਵੀਡੀਓ ਦੇ ਵਿੱਚ, ਨਵਾਂ ਬਲੌਗ ਲੈ ਕੇ ਆਵਾਂਗੇ। ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ। ਅਤੇ ਸਾਡੇ ਚੈਨਲ 'ਤੇ ਜਿਹੜੇ ਨਵੇਂ ਆਏ ਆ ਵੀਰ ਭੈਣ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਅਤੇ ਕਮੈਂਟ ਕਰਿਓ ਜੀ। ਮਿਲਾਂਗੇ ਕੱਲ੍ਹ ਵਾਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।